ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਵੀਰ ਭਰਾ ਠੀਕ ਹੋਣਗੇ, ਖੁਸ਼ ਹੋਣਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ। Welcome ਕਰਦੇ ਹਾਂ ਆਪਣੇ ਚੈਨਲ Wah Punjabi ਜੀ।
Reaction.
ਤੇ ਗਾਇਜ਼, ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ ਆ, ਉਹ ਹੈਗੀ ਆ ਜੀ ਸਤਲੁਜ ਦੇ ਉੱਤੇ ਫਲੱਡ ਬਿਗ ਡਿਜ਼ਾਸਟਰ, ਮਤਲਬ ਕਿ ਉੱਥੇ ਦਾ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਾ ਹੈ ਲੁਧਿਆਣੇ ਵਾਲੀ ਸਾਈਡ ਤੇ। ਲੁਧਿਆਣਾ ਜਿਹੜਾ Sasrali ਇਲਾਕਾ, ਉੱਧਰਲੀ ਸਾਈਡ ਤੇ, ਤੇ ਇੰਨਾ ਕੁ ਵੱਧ ਚੁੱਕਿਆ ਕਿ ਉਹ ਰਿਪੋਰਟਰ ਕਹਿ ਰਿਹਾ ਸੀ ਕਿ ਬੰਨ ਕੱਲ੍ਹ ਤੀਕਰ ਤੇ ਜਿੱਥੇ ਟਰਾਲੀਆਂ ਟਰੈਕਟਰ ਲੰਘਾਏ ਜਾ ਰਹੇ ਸਨ, ਉਹ ਵੀ ਅੱਜ ਜਿਹੜਾ ਹੈ ਉਹ ਵੀ ਕੰਮ ਜਿਹੜਾ ਬੰਦ ਹੋ ਚੁੱਕਿਆ ਤੇ ਪਾਣੀ ਦੇ ਖਦਸ਼ਾਤ ਇੰਨੇ ਕੁ ਵੱਧ ਚੁੱਕੇ ਨੇ ਕਿ ਉਹ ਹੋਰ ਘੰਟੇ ਡੇਢ ਜਾਂ ਦੋ ਤੱਕ ਜਿਹੜਾ ਹੈ ਨਾ ਕਿ ਬੰਨ ਟੁੱਟਣ ਦੇ ਕਰੀਬ ਹੈ।
ਕਿਸ ਦੇ ਬੜਾ ਨੁਕਸਾਨ ਹੈਗਾ।
ਬੜਾ ਨੁਕਸਾਨ, ਅਗਲਾ ਨੁਕਸਾਨ ਹਜੇ ਪੂਰਾ ਨਹੀਂ ਹੋਇਆ ਮਾਝੇ ਵਾਲੀ ਸਾਈਡ ਤੇ, ਉਸ ਤੋਂ ਬਾਅਦ ਉਹ ਬਾਕੀ ਪਿੰਡ ਜਿਹੜੇ ਨੇ ਤੇ ਹੋਰ ਨਵਾਂ ਪਾਸਾ ਪੈ ਗਿਆ। ਦੇਖਦੇ ਹਾਂ ਵੀਡੀਓ, ਬਾਅਦ ਚ ਕਰਦੇ ਹਾਂ ਗੱਲ ਫਿਰ।
ਦੇ ਵਿੱਚ ਮੈਂ ਮੌਜੂਦ ਆ, ਜਿਸ ਜਗ੍ਹਾ ਤੇ ਸਥਿਤੀ ਬਹੁਤ ਨਾਜ਼ੁਕ ਬਣੀ ਹੋਈ ਹੈ, ਕਿਉਂਕਿ ਸਤਲੁਜ ਦਾ ਬਹਾਅ ਬਹੁਤ ਤੇਜ਼ ਹੈ ਔਰ ਲਗਾਤਾਰ ਜਿੰਨੇ ਵੀ ਇਸ ਪਿੰਡ ਦੇ ਲੋਕ ਨੇ ਲਗਾਤਾਰ ਕਈ ਦਿਨਾਂ ਤੋਂ ਮਿਹਨਤ ਕਰ ਰਹੇ ਸੀਗੇ, ਬੰਨ ਲਾ ਰਹੇ ਸੀਗੇ, ਤਾਂ ਕਿਤੇ ਨਾ ਕਿਤੇ ਉਹਨਾਂ ਦੀ ਆਸਾਂ ਉਮੀਦਾਂ ਜੋ ਹੁਣ ਟੁੱਟ ਚੁੱਕੀਆਂ ਨੇ। ਕਿਉਂਕਿ ਜੇਕਰ ਕੱਲ ਦੀ ਗੱਲ ਕਰੀਏ ਤਾਂ 10 ਫੁੱਟ ਜੋ ਦੇਖਿਆ ਜਾ ਰਿਹਾ ਸੀਗਾ, ਅੱਜ ਮਹਿਜ਼ 1.5 ਫੁੱਟ ਬਚਿਆ, ਕਿਉਂਕਿ ਬੰਨ ਤਕਰੀਬਨ ਜਿਹੜਾ ਉਹ ਟੁੱਟ ਚੁੱਕਾ ਹੈ।
ਬੋਲ ਨਹੀਂ ਰਿਹਾ
ਮੈਂ ਤਸਵੀਰ ਤੁਹਾਨੂੰ ਦਿਖਾ ਰਿਹਾ, ਇਹ ਤਸਵੀਰ ਤੁਸੀਂ ਦੇਖੋਗੇ ਪਾਣੀ ਦਾ ਬਹਾਵ ਕਿੰਨੀ ਤੇਜ਼ ਹੈ। ਔਰ ਸਾਹਮਣੇ ਦੂਸਰੇ ਪਾਸੇ ਮੈਂ ਤਸਵੀਰ ਦਿਖਾ ਰਿਹਾ, ਜਿਸ ਜਗ੍ਹਾ ਤੇ ਮੈਂ ਮੌਜੂਦ ਹਾਂ, ਤਕਰੀਬਨ ਇੱਥੇ 10 ਫੁੱਟ ਦੀ ਜਗ੍ਹਾ ਹੈ ਔਰ ਅੱਗੇ ਕੱਲ ਉਸ ਜਗ੍ਹਾ ਤੇ ਟਰਾਲੀਆਂ ਲੰਘ ਰਹੀਆਂ ਸੀਗੀਆਂ, ਨੌਜਵਾਨ ਉਸ ਜਗ੍ਹਾ ਤੇ ਖੜੇ ਹੋਏ ਸੀ, ਮਿਹਨਤ ਕਰ ਰਹੇ ਸੀ, ਮਿੱਟੀ ਟਰਾਲੀਆਂ ਦੀਆਂ ਲੈ ਕੇ ਜਾ ਰਹੇ ਸੀ, ਬੋਰੀਆਂ ਲਾ ਰਹੇ ਸੀ। ਤਾਂ ਹੁਣ ਜਿਹੜਾ ਉਹ ਬੰਨ ਜਿਹੜਾ ਉਹ ਟੁੱਟ ਚੁੱਕਾ ਹੋਇਆ, ਮਿੱਟੀ ਤਕਰੀਬਨ ਉਹ ਗਿਰ ਚੁੱਕੀ ਹੋਈ ਆ, ਪਾਣੀ ਦਾ ਬਹਾਅ ਬਹੁਤ ਤੇਜ਼ ਹੈ, ਪਾਣੀ ਦੀ ਸਪੀਡ ਇੰਨੀ ਕੁ ਤੇਜ਼ ਹੈ ਕਿਉਂਕਿ ਇਸ ਪਿੰਡ ਦੇ ਨਾਲ ਲੱਗਦੇ ਜੋ ਦਰਖਤ ਨੇ ਉਹ ਨਾਲ ਦੀ ਨਾਲ ਜੋ ਸਤਲੁਜ ਦਾ ਬਹਾਅ ਇੰਨੀ ਤੇਜ਼ ਹੈ ਕਿ ਦਰਖਤ ਲੈ ਕੇ ਜਾ ਰਿਹਾ, ਜੋ ਵੀ ਇਸ ਦੀ ਚਪੇਟ ਦੇ ਵਿੱਚ ਆ ਰਿਹਾ ਉਸ ਨੂੰ ਬਹਾ ਕੇ ਜਿਹੜਾ ਲੈ ਕੇ ਜਾ ਰਿਹਾ।
ਮੈਡਮ ਲੰਘ ਜਾਂਦਾ, ਮੈਡਮ ਲੰਘ ਜਾਂਦਾ।
ਔਰ ਇੱਕ ਵਾਰ ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ ਜਿੱਥੇ ਪ੍ਰਸ਼ਾਸਨ ਲਗਾਤਾਰ ਜਿੰਨੇ ਵੀ ਇੱਥੇ ਨੌਜਵਾਨ ਨੇ ਉਹਨਾਂ ਨੂੰ ਸਾਈਡ ਤੇ ਕਰ ਰਿਹਾ, ਕਿਉਂਕਿ ਸਥਿਤੀ ਬਹੁਤ ਨਾਜ਼ੁਕ ਬਣੀ ਹੋਈ ਹੈ ਔਰ ਉਸ ਜਗ੍ਹਾ ਤੇ ਕਿਸੇ ਨੂੰ ਵੀ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਜਿਸ ਜਗ੍ਹਾ ਤੇ ਮੈਂ ਮੌਜੂਦ ਹਾਂ, ਇਹ ਕੱਲ ਇਹੀ ਜਗ੍ਹਾ ਸੀ ਜਿੱਥੋਂ ਟਰਾਲੀਆਂ ਲੰਘ ਰਹੀਆਂ ਸੀਗੀਆਂ, ਅੱਜ ਉਹ ਜਗ੍ਹਾ ਬਿਲਕੁਲ ਖਤਮ ਹੋ ਚੁੱਕੀ ਹੈ, ਮਿੱਟੀ ਲਗਾਤਾਰ ਗਿਰ ਰਹੀ ਹੈ, ਪਾਣੀ ਬਹੁਤ ਤੇਜ਼ ਹੈ। ਕਿਉਂਕਿ ਜੇਕਰ ਇਹ ਸਤਲੁਜ ਦਾ ਬੰਨ ਟੁੱਟਦਾ ਹੈ, ਜੇਕਰ ਇਹ Sasrali ਦਾ ਬੰਨ ਟੁੱਟਦਾ ਹੈ, ਤਾਂ 24-25 ਪਿੰਡ ਦਾ ਮਾਰ ਮਾਰੇਗਾ ਹੀ ਮਾਰੇਗਾ। ਔਰ ਦੂਸਰੇ ਪਾਸੇ ਪੰਜਾਬ, ਜੇਕਰ ਲੁਧਿਆਣੇ ਦੀ ਗੱਲ ਕਰਾਂ, ਲੁਧਿਆਣੇ ਦਾ ਸ਼ਹਿਰ ਨੂੰ ਵੀ ਜਿਹੜਾ ਮਾਰ ਉਹ ਮਾਰ ਸਕਦਾ। ਮੇਰੇ ਨਾਲ ਨੌਜਵਾਨ ਮੌਜੂਦ ਨੇ ਜੋ ਕਿ ਕਾਫੀ ਲੰਮੇ ਸਮੇਂ ਤੋਂ ਮਿਹਨਤ ਕਰ ਰਹੇ ਨੇ, ਕਹਿੰਦੇ ਕਿ 1.5 ਫੁੱਟ ਰਹਿ ਗਿਆ, ਹੁਣ ਕਿਸੇ ਵੇਲੇ ਵੀ ਟੁੱਟ ਸਕਦਾ ਹੈ।
ਭਾਜੀ, ਕਿਸੇ ਟਾਈਮ ਵੀ 2 ਮਿੰਟ ਟੁੱਟ ਜਾਣਾ।
ਹਾਂਜੀ ਵੀਰੇ, ਹੁਣ ਤਾਂ ਟੁੱਟੇ ਵਾਲਾ ਹੈ। ਪੁੱਛਿਆ ਮੈਂ
ਸਵੇਰ ਦਾ ਭਾਜੀ ਖੜਾ ਸੀ ਇਹ ਪਾਣੀ ਬੰਨ, ਸੌਰੀ, ਸਵੇਰ ਦਾ ਖੜਾ ਸੀਗਾ ਅੱਧੇ ਬੰਨ ਤੇ, ਤੇ ਜਦ ਲਗਾਤਾਰ ਜਦ ਪਾਣੀ ਆਇਆ ਵਾ ਇੱਕੋ ਯਕਦਮ, ਤੇ ਜੀ ਭਾਜੀ ਉਹਦੇ ਕਰਕੇ 2 ਮਿੰਟ ਦੇ ਵਿੱਚ ਹੀ ਸਾਰਾ ਬੰਨ ਇਹ ਤਹਿਸ ਮਹਿਸ ਹੋ ਗਿਆ।
ਹਾਂ ਹਾਂ ਹਾਂ
ਹੁਣ ਵੀ ਅੱਧਾ ਕੁ ਫੁੱਟ ਖੜਾ ਇਹ, ਜਦ ਹੁਣ ਪਾਣੀ ਦੀ ਫੇਰ 1 ਵਜੇ ਦੀ ਝੱਲ ਬਦਲਣੀ ਆ ਤਾਂ ਸਭ ਖਤਮ ਆ ਇਹ।
ਪਾਣੀ ਦੀ ਰਫ਼ਤਾਰ ਚੈੱਕ,
ਹੁਣ ਵੀ ਮਾੜਾ ਜਿਹਾ ਹੋ ਗਿਆ ਸੀਗਾ ਤੇ ਮਸ਼ੀਨਾਂ ਨੇ ਪੈਰ ਦੇ ਨਾਲ ਥੋੜ੍ਹਾ ਜਿਹਾ ਬੰਨਿਆ ਵਾ, ਤੇ ਯਾਨੀ ਹੁਣ ਸੈੱਟ ਆ, ਯਾਨੀ ਪਰ ਰਹਿਣਾ ਨਹੀਂ ਹੈਗਾ ਜੀ, ਟੁੱਟ ਜਾਣਾ ਹੈ।
ਜੇ ਪਾਣੀ ਦੇ ਵਿੱਚ ਬਿਲਕੁਲ ਇਹਦਾ ਤੇ
ਇਹਦੇ ਕਰਕੇ ਉਹ ਸਾਰਾ ਇੱਥੇ ਲੰਗਰ ਲੰਗਰ ਚੱਲਦਾ ਸੀ, ਅਸੀਂ ਸਰ ਟਰਾਲੀਆਂ ਟਰੂਲੀਆਂ ਭੇਜਤੀਆਂ ਘਰਾਂ ਨੂੰ, ਤੇ ਵੀ ਕਿਸੇ ਵੀ ਟਾਈਮ ਵੀ ਇਹਦਾ ਟੁੱਟ ਸਕਦਾ ਜੀ ਇਹ।
ਹੂੰ ਹਾਂ ਹੂੰ। ਅੱਛਾ, ਕਿੰਨੇ ਕੇ ਕਿੱਲੇ ਨੇ, ਕਿੰਨੇ ਕੇ ਕਿੱਲੇ ਜੋ ਇਸ ਚਪੇਟ ਦੇ ਵਿੱਚ ਆ ਗਏ ਸਤਲੁਜ ਦੇ ਦਰਿਆ ਦੇ ਵਿੱਚ?
ਇਹ
ਘੱਟੋ ਘੱਟ ਇਹ 100-150 ਕਿੱਲਾ ਲਪੇਟ ਦੇ ਵਿੱਚ ਆ ਗਿਆ।
ਹਾਂ
ਤੇ ਸਾਨੂੰ ਸਵੇਰੇ ਕੱਲ੍ਹ 5 ਵਜੇ ਦੇ ਅਸੀਂ ਆਹ ਦੇਖ ਲਓ ਕਿਹੜਾ ਟਾਈਮ ਹੋ ਗਿਆ, ਜਿੱਦੇ ਇੱਥੇ ਅਸੀਂ ਬੈਠੇ ਹਾਂ, ਸਾਡੇ ਦੇਖਦੇ ਦੇਖਦੇ 2-2.5 ਘੰਟੇ ਦੇ ਵਿੱਚ ਵਿੱਚ ਦੇਖ ਲਓ ਕੀ ਹਾਲ ਕਰਤਾ।
ਹਾਂ
5-6 ਜਗ੍ਹਾ ਢਾਹ ਲੱਗੀ ਆ ਜਿੱਥੋਂ ਪੂਰਾ ਪਾਣੀ ਪੈਣ ਦਾ ਖਤਰਾ ਵਾ। ਪਾਣੀ ਪੈਣਾ ਵੀ ਪੂਰਾ ਤੇਜ਼ੀ ਦੇ ਨਾਲ ਆ, ਪੂਰਾ ਰਫ਼ਤਾਰ, ਨੁਕਸਾਨ ਬਹੁਤ ਜ਼ਿਆਦਾ ਹੋ ਸਕਦਾ।
ਹੂੰ
ਪਿੰਡਾਂ ਨੂੰ ਟੱਲ ਕਰਤਾ ਵਾ ਕਿ ਆਪਣਾ ਸਮਾਨ ਚੱਕੋ ਭਾਈ, ਕਿਤੇ ਹੋਰ ਜਗ੍ਹਾ ਉੱਚੀ ਜਗ੍ਹਾ ਚੱਲ ਜਾਓ।
ਹੂੰ ਹੂੰ।
ਇਹਨਾਂ ਜ਼ਿਆਦਾ ਮਾਰ ਕਰਨੀ ਆ ਜੀ ਲੁਧਿਆਣੇ ਸਾਈਡ, ਲੁਧਿਆਣਾ ਹਾਂਜੀ।
ਲੁਧਿਆਣਾ, ਮਤਲਬ ਪੂਰਾ ਲੁਧਿਆਣਾ ਮਾਰ ਕਰੇਗਾ ਇਹ ਪਾਣੀ। ਹਾਂ,
ਦੁੱਗਰੀ ਹੋ ਗਿਆ, ਸ਼ੇਰਪੁਰ ਚੌਂਕ ਹੋ ਗਿਆ, ਜੱਸੀਆਂ ਹੋ ਗਿਆ, ਮਾਰ ਕਰੂਗਾ ਜੀ ਪਾਣੀ, ਕਿਉਂਕਿ ਪਾਣੀ ਦਾ ਨਿਰਮਾਣ ਸਿੱਧਾ ਇੱਧਰ ਆ, ਉੱਥੋਂ ਢਾਹ ਲੱਗੀ, ਟੁੱਟ ਗਿਆ ਨਾ ਸਾਰਾ ਬੰਨ ਲੈਂਦੇ ਨਾਲ ਹੀ ਚੱਲ ਜਾਣਾ ਜੀ।
ਸ਼ਹਿਰ ਵਾਲੀ ਸਾਈਡ ਵੀ ਮਾਰ ਕਰੇਗਾ। ਹਾਂ ਹਾਂ। ਅੱਛਾ, ਮੈਂ ਦੇਖ ਰਿਹਾ ਪਾਣੀ ਦਾ ਬਹਾਵ ਇੰਨੀ ਤੇਜ਼ ਹੈ, ਇਸ ਦੀ ਚਪੇਟ ਦੇ ਵਿੱਚ ਜੋ ਵੀ ਆ ਰਿਹਾ, ਦਰਖਤ ਲਗਾਤਾਰ ਗਿਰ ਰਹੇ ਨੇ, ਮਿੱਟੀ ਖੁਰਦੀ ਹੋਈ ਨਜ਼ਰ ਆ ਰਹੀ ਹੈ।
ਇਹ ਬੰਨ ਬਹੁਤ ਤੇਜ਼ ਸਭ ਕੁਝ ਲਈ ਜਾ ਰਿਹਾ ਵਾ।
ਹੂੰ
ਇਹਦੇ ਅੱਗੇ ਹੁਣ ਕੋਈ ਜ਼ੋਰ ਨਹੀਂ ਹੈਗਾ, ਪੂਰਾ ਕਰੋਬੀ ਹੋਇਆ ਖਵਾਜਾ ਬਰੀ।
ਕੁਛ ਨਹੀਂ।
ਹੂੰ
ਹੁਣ ਤੈਨੂੰ ਮਿਹਨਤਾਂ ਵੀ ਕਰ ਲਈਆਂ, ਮਨਾ ਲਿਆ, ਹੁਣ ਸਾਡੇ ਹੱਥ ਖੜ ਗਏ ਆ ਜੀ।
ਹਾਂ
36-36 ਘੰਟੇ ਸਾਨੂੰ ਹੋ ਗਏ ਆ, ਪ੍ਰਸ਼ਾਸਨ ਵੀ ਹੱਥ ਖੜੇ ਕਰ ਗਿਆ, NDRF team ਆ ਗਈ, ਉਹ ਵੀ ਹੱਥ ਖੜੇ ਕਰਕੇ ਚੱਲ ਗਈ।
ਹਾਂ ਕੱਟ ਦੇ।
ਤੇ ਹੁਣ ਇੱਕ ਬੰਨ ਉੱਧਰ ਲਗਾਇਆ ਜਾ ਰਿਹਾ ਸੇਫਟੀ ਵਾਸਤੇ, ਪਿੰਡ ਦੇ ਅੰਦਰਲੀ ਸਾਈਡ ਬੰਨ ਲਾਇਆ ਜਾ ਰਿਹਾ ਸੇਫਟੀ ਵਾਸਤੇ ਕਿ ਬੰਨ ਜੇ ਟੁੱਟੂਗਾ ਵੀ ਪਾਣੀ ਜ਼ਿਆਦਾ ਨੁਕਸਾਨ ਨਾ ਹੋ ਸਕੇ।
ਦਬਾ ਦੇ ਸਾਈਡ ਬਟਨ। ਹਾਂ ਹੂੰ। ਅੱਛਾ, ਮੈਂ ਦੇਖ ਰਿਹਾ ਇਸ ਪਿੰਡ ਦੇ ਵਿੱਚ, ਜੇ ਮੈਂ ਕੱਲ ਵੀ ਇੱਥੇ ਆਇਆ ਸੀ, ਘੱਟੋ ਘੱਟ 2-3 ਹਜ਼ਾਰ ਬੰਦਾ ਇੱਥੇ ਲੱਗਿਆ ਸੀ, ਟਰਾਲੀਆਂ ਲੈ ਕੇ ਲੱਗਾ ਸੀ।
ਹਾਂਜੀ ਬਿਲਕੁਲ ਜੀ,
ਤੇ ਕਿਤੇ ਨਾ ਕਿਤੇ ਮੈਂ ਦੇਖ ਰਿਹਾ ਕਿ ਤੁਹਾਨੂੰ ਸ਼ਾਇਦ ਸੌਣ ਦਾ ਟਾਈਮ ਨਹੀਂ ਮਿਲਿਆ, ਕਿਉਂਕਿ ਨੀਂਦਾਂ ਉੱਡੀਆਂ ਹੋਈਆਂ ਸੀ, ਘਰ ਲੱਗੇ ਨੇ ਹਨਾ, ਲੋਕ ਲਗਾਤਾਰ ਘਰ ਖਾਲੀ ਕਰ
ਨਹੀਂ ਮਿਲਿਆ ਜੀ ਸਭ ਕੁਝ ਜੀ।
36 ਘੰਟੇ
ਰਹੇ ਨੇ।
ਦੇਖੋ ਜੀ, ਸੌਣ ਦੀ ਤਾਂ ਗੱਲ ਦੂਰ ਦੀ ਗੱਲ ਆ, ਤੇ ਪਾਣੀ ਤੱਕ ਹਾਲੇ ਤੱਕ ਚੱਜ ਨਾਲ ਕਹਿਣਾ ਨਸੀਬ ਨੇ ਰੋਟੀ
ਬੰਦਾ ਸੋਵੇ ਤਾਂ ਜੀ।
ਹਾਂ
ਤੱਕ ਨਹੀਂ ਅੰਦਰ ਲੰਘ ਰਹੀ, ਕੀ ਹਾਲ ਬਣੇ ਹੋਏ ਆ ਤੁਹਾਡੇ ਸਾਹਮਣੇ, ਕਿੰਨੇ ਜ਼ੋਰ ਨਾਲ ਪਾਣੀ ਆ, ਕਿੰਨੀ ਆਵਾਜ਼ ਆ ਰਹੀ ਆ, ਢਾਹ ਤੇ ਢਾਹ ਗਿਰਦੀ ਜਾ ਰਹੀ ਆ, ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਜਿੱਦਾਂ ਪਾਣੀ ਵਹਿ ਰਿਹਾ ਜੀ।
ਹਾਂ ਹਾਂ ਹੂੰ ਹਾਂ।
ਹਾਂਜੀ।
ਸੋ ਲਗਾਤਾਰ ਮੈਂ ਤਸਵੀਰ ਤੁਹਾਨੂੰ ਦਿਖਾ ਰਿਹਾ, ਜੋ ਆਵਾਜ਼ ਬਹੁਤ ਤੇਜ਼ ਆ ਰਹੀ ਹੈ, ਲਗਾਤਾਰ ਮਿੱਟੀ ਗਿਰ ਰਹੀ ਹੈ। ਔਰ ਇਸ ਜਗ੍ਹਾ ਤੇ ਜਿੱਥੇ ਮੈਂ ਮੌਜੂਦ ਹਾਂ, ਮੈਂ ਜ਼ਰੂਰ ਕਹੂੰਗਾ ਮੇਰੇ ਕੈਮਰਾਮੈਨ ਸੰਦੀਪ ਦਿਖਾਣ, ਉਹ ਦੇਖੋ ਤੁਸੀਂ ਦਰਖਤ ਨਾਲ ਦੀ ਨਾਲ ਗਿਰ ਰਹੇ ਨੇ, ਮਿੱਟੀ ਲਗਾਤਾਰ ਨੀਚੇ ਗਿਰ ਰਹੀ ਹੈ, ਬਹੁਤ ਤੇਜ਼ ਆਵਾਜ਼ ਆ ਰਹੀ ਹੈ, ਡਰ ਦਾ ਮਾਹੌਲ ਹੈ।
ਗੱਲ ਜ਼ਰਾ ਸਮਝ ਲੈ
ਜਿਸ ਜਗ੍ਹਾ ਤੇ ਮੈਂ ਖੜਾ, ਸਿੱਧੀ ਕੱਲ ਜਿਹੜਾ ਸਿੱਧਾ ਰਸਤਾ ਜਿਹੜਾ ਕੱਲ ਜਾ ਰਿਹਾ ਸੀਗਾ, ਇੱਥੋਂ ਲੋਕ ਟਰਾਲੀਆਂ ਲੈ ਕੇ ਲੰਘ ਰਹੇ ਸੀਗੇ। ਤਾਂ ਹੁਣ ਸਤਲੁਜ ਦੇ ਪਾਣੀ ਦਾ ਬਹਾਵ ਦੇਖੋ, ਮੈਂ ਕਹੂੰਗਾ ਸੰਦੀਪ ਇੱਕ ਵਾਰ ਜ਼ੂਮ ਕਰਕੇ ਦਿਖਾਓ ਕਿ ਪਾਣੀ ਦਾ ਬਹਾਵ ਕਿੰਨੀ ਤੇਜ਼ ਹੈ। ਇਸ ਸਿੱਧਾ ਰੋਡ ਜਿਹੜਾ ਜਾ ਰਿਹਾ ਸੀ, ਜਿਹੜੇ ਸਾਰੇ ਬੰਨ ਉਹ ਟੁੱਟ ਚੁੱਕੇ ਨੇ, ਮਿੱਟੀ ਲਗਾਤਾਰ ਗਿਰ ਰਹੀ ਹੈ। ਇਸ ਜਗ੍ਹਾ ਤੇ ਕੱਲ ਬਹੁਤ ਮਿਹਨਤ ਕੀਤੀ ਹੈ ਲਗਾਤਾਰ, ਸਤਲੁਜ ਜੋ ਕੀ ਹੈ ਆਪਣੀ ਚਪੇਟ ਦੇ ਵਿੱਚ ਕਿਤੇ ਨਾ ਕਿਤੇ ਲੈ ਕੇ ਜਾਂਦਾ ਹੋਇਆ ਦਿਖਾਈ ਦੇ ਰਿਹਾ। ਮਹਿਜ 1.5 ਫੁੱਟ ਜਿਹੜਾ ਰਹਿ ਚੁੱਕਾ ਹੈ। ਲੋਕਾਂ ਦੀ ਜਾਨ ਦੇ ਵਿੱਚ ਕਿਤੇ ਨਾ ਕਿਤੇ ਬਣੀ ਹੋਈ ਹੈ। ਪਿੰਡ ਦੇ ਜੋ ਲੋਕ ਨੇ, 24-25 ਪਿੰਡ ਨੇ ਜਿਨ੍ਹਾਂ ਦੀ ਜਾਨ ਤੇ ਬਣੀ ਹੋਈ ਹੈ, ਲਗਾਤਾਰ ਲੋਕ ਆਪਣਾ ਘਰ ਜਿਹੜਾ ਉਹ ਖਾਲੀ ਕਰ ਰਹੇ ਨੇ। ਔਰ ਦੂਸਰੇ ਪਾਸੇ ਜੇਕਰ ਮੈਂ ਗੱਲ ਕਰਾਂ, ਲੋਕ ਵੀ ਕਹਿ ਰਹੇ ਨੇ ਕਿ ਇਸ ਦੀ ਮਾਰ ਤਕਰੀਬਨ 24-25 ਪਿੰਡਾਂ ਨੂੰ ਨਹੀਂ, ਪੂਰੇ ਲੁਧਿਆਣਾ ਸ਼ਹਿਰ ਨੂੰ ਇਹਦੀ ਮਾਰ ਪਏਗੀ। ਲੁਧਿਆਣੇ ਦੀ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ। ਇਸੇ ਸਤਲੁਜ ਦਰਿਆ ਨੇ ਫਿਰੋਜ਼ਪੁਰ ਨੂੰ ਬਹੁਤ ਮਾਤ ਮਾਰੀ ਹੈ, ਮਾਝੇ ਵਾਲੇ ਏਰੀਏ ਦੇ ਵਿੱਚ ਬਹੁਤ ਮਾਤ ਮਾਰੀ ਹੈ। ਤਕਰੀਬਨ ਜੇਕਰ ਮੈਂ ਪੰਜਾਬ ਦੀ ਗੱਲ ਕਰਾਂ ਤਾਂ 1300-1400 ਪਿੰਡ ਜਿਹੜੇ ਕੀ ਹੈ ਤਬਾਹ ਕਰਤੇ ਨੇ। ਦੇਖੋ ਆਵਾਜ਼ ਕਿੰਨੀ ਤੇਜ਼ ਆ ਰਹੀ ਹੈ, ਲਗਾਤਾਰ ਦਰਖਤ ਗਿਰ ਰਹੇ ਨੇ, ਲਗਾਤਾਰ ਮਿੱਟੀ ਢਹਿ ਢੇਰੀ ਹੋ ਰਹੀ ਹੈ, ਬਹੁਤ ਤੇਜ਼ ਆਵਾਜ਼ ਆ ਰਹੀ ਹੈ। ਇਸ ਜਗ੍ਹਾ ਤੇ ਲਗਾਤਾਰ ਪ੍ਰਸ਼ਾਸਨ ਜਿਹੜਾ ਦੂਰ ਕਰਦਾ ਹੋਇਆ ਨਜ਼ਰ ਆ ਰਿਹਾ। ਇਸ ਜਗ੍ਹਾ ਤੇ ਕੱਲ ਤਮਾਮ ਵੱਡੀ ਗਿਣਤੀ ਦੇ ਵਿੱਚ ਲੋਕ ਮੌਜੂਦ ਸੀਗੇ, ਪਿੰਡ ਦੇ ਲੋਕ ਮੌਜੂਦ ਸੀ ਜੋ ਆਪਣੀ ਸੇਵਾ ਨਿਭਾ ਰਹੇ ਸੀ, ਜਿਨ੍ਹਾਂ ਦੀ ਜਾਨ ਤੇ ਬਣੀ ਹੋਈ ਸੀ ਕਿ ਸਤਲੁਜ ਦਰਿਆ ਦਾ ਬੰਨ ਨਾ ਟੁੱਟੇ।
ਲਗਾਤਾਰ ਬੰਨ ਜਿਹੜਾ ਬਣਾਇਆ ਜਾ ਰਿਹਾ ਸੀਗਾ, ਤਾਂ ਹੁਣ ਪ੍ਰਸ਼ਾਸਨ ਨੇ ਇਹ ਜਗ੍ਹਾ ਪੂਰੀ ਖਾਲੀ ਕਰ ਦਿੱਤੀ ਹੈ। ਲਗਾਤਾਰ ਟਰਾਲੀਆਂ ਲੈ ਕੇ ਲੋਕ ਇੱਥੇ ਲੰਘ ਰਹੇ ਸੀਗੇ। ਤਾਂ ਕੁਝ ਸਮੇਂ ਬਾਅਦ ਜੇਕਰ ਮੈਂ ਗੱਲ ਕਰਾਂ, ਜਿਸ ਤਰੀਕੇ ਦੀ ਸਥਿਤੀ ਬਣੀ ਹੋਈ ਹੈ, ਬੰਨ ਕਿਸੇ ਵੇਲੇ ਵੀ ਟੁੱਟ ਸਕਦਾ ਹੈ। ਲਗਾਤਾਰ ਆਪਣੀ ਸੇਫਟੀ ਲੋਕ ਬਣਾ ਕੇ ਰੱਖੇ ਨੇ, ਲੋਕ ਇੱਥੋਂ ਘਰ ਖਾਲੀ ਕਰ ਰਹੇ ਨੇ, ਪ੍ਰਸ਼ਾਸਨ ਵੀ ਇੱਥੋਂ ਲਗਾਤਾਰ ਕੱਢਦੇ ਹੋਏ ਨਜ਼ਰ ਆ ਰਿਹਾ। ਔਰ ਮੈਂ ਜ਼ਰੂਰ ਕਹੂੰਗਾ ਕਿ ਇਸ ਜਗ੍ਹਾ ਤੇ ਨਾ ਆਓ, ਕਿਉਂਕਿ ਪ੍ਰਸ਼ਾਸਨ ਲਗਾਤਾਰ ਮਨਾ ਕਰ ਰਿਹਾ। ਇਸ ਜਗ੍ਹਾ ਤੇ ਕਿਸੇ ਵੀ ਵੇਲੇ ਮਿੱਟੀ ਜਿਹੜੀ ਹੈ ਖੁਰ ਕੇ ਗਿਰ ਰਹੀ ਹੈ ਔਰ ਇਹ ਜਗ੍ਹਾ ਕੱਚੀ ਹੈ, ਲਗਾਤਾਰ ਢਾਹ ਜਿਹੜੀ ਹੈ ਲਗਾਤਾਰ ਗਿਰਦੀ ਹੋਈ ਨਜ਼ਰ ਆ ਰਹੀ ਹੈ। ਸਤਲੁਜ ਦੇ ਨਾਲ ਨਾਲ ਜਿਹੜੇ ਵੀ ਪੇੜ ਨੇ ਉਹਨਾਂ ਨੂੰ ਬਹਾ ਕੇ ਲੈ ਕੇ ਜਾ ਰਿਹਾ, ਕੋਈ ਵੀ ਚੀਜ਼ ਆ ਬਹੁਤ ਤੇਜ਼ੀ ਦੇ ਨਾਲ ਬਹਾ ਕੇ ਜੋ ਲੈ ਕੇ ਜਾ ਰਿਹਾ। ਤਾਂ ਨਾਲ ਦੀ ਨਾਲ ਜਿਹੜੀ
ਹਾਂਜੀ, ਤੁਸੀਂ ਵੇਖਿਆ ਕਿ ਕੀ ਸੂਰਤ ਹਾਲ ਹੈ ਜੀ ਸਤਲੁਜ ਦੀ। ਇਹ
ਨਹੀਂ, ਪਾਣੀ ਅੱਗੇ ਘਟ ਕੇ ਫਿਰ ਜ਼ਿਆਦਾ ਹੋ ਗਿਆ।
ਬਹੁਤ ਜ਼ਿਆਦਾ ਹੋ ਗਿਆ। ਪਿੱਛੇ ਜੇ ਉਹਨੇ ਤੁਹਾਨੂੰ ਦੱਸਿਆ ਕਿ ਪਿੱਛੇ ਦੋ ਤਿੰਨ ਇਲਾਕੇ ਸਨ, ਫਿਰੋਜ਼ਪੁਰ ਹੋ ਗਿਆ, ਮਾਝਾ ਹੋ ਗਿਆ, ਉਹਦਾ ਬੇੜਾ ਗਰਕ ਕਰਨ ਤੋਂ ਬਾਅਦ ਹੁਣ ਜਿਹੜਾ ਪਾਣੀ ਅਗਲੇ ਪਾਸੇ ਪਹੁੰਚ ਗਿਆ।
ਮੈਂ ਇੱਕ ਰਿਕੁਐਸਟ ਕਰਾਂਗਾ, ਜਿਹੜੇ ਜਿਹੜੇ ਦੋਸਤ ਨੇ, ਸਾਡੇ ਭਰਾ ਨੇ, ਸਾਡੀ ਵੀਡੀਓ ਵੇਖਦੇ ਨੇ, ਜੇ ਸਤਲੁਜ ਦੇ ਨਾਲ ਨਾਲ ਹੈ ਨੇ ਤੇ ਉਹ
ਸਾਈਡ ਤੇ ਕੀ ਹੋ ਜਾਣ ਯਾਰ, ਕੌਣ ਕੌਣ ਆਪਣਾ ਘਰ ਉਹਨਾਂ ਨੇ 10 10 20 20 ਸਾਲਾਂ ਤੋਂ, ਹੁਣ ਕੀ ਕਰ ਸਕਦੇ ਨੇ, ਉਹ ਕਿੱਥੇ ਜਾਣ,
ਯਾਰ ਪਾਣੀ ਥੋੜਾ ਘੱਟ ਹੋ ਜਾਏਗਾ, ਦੁਬਾਰਾ ਫਿਰ ਵੀ ਸਾਰਾ ਕੁਝ ਹੋ ਸਕਦਾ।
ਜਾਣ ਕਿੱਥੇ ਉਹ? 25 ਪਿੰਡਾਂ ਦਾ ਖਤਰਾ ਕਹਿ ਰਹੇ ਨੇ, 25 ਪਿੰਡਾਂ ਦੇ ਹੱਥ। ਅਗਰ ਉਹ ਹੁਣ ਤੋਂ ਵੀ ਆਪਣਾ ਸਮਾਨ 25 ਪਿੰਡਾਂ ਤੋਂ ਅੱਗੇ ਲੈ ਕੇ ਜਾਣ ਤੇ ਫੇਰ ਵੀ ਉਹਨਾਂ ਨੂੰ 3 ਤੋਂ 4 ਘੰਟੇ ਲੱਗ ਹੀ ਜਾਣ।
ਅੱਲਾਹ ਪਾਕ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੁਣ ਇਸ ਮੁਸੀਬਤ ਦਾ ਵੀ ਸਾਹਮਣਾ ਕਰਨ ਦੀ ਹਿੰਮਤ ਹੋਵੇ।
ਹਿੰਮਤ ਤੇ ਉਹਨਾਂ 'ਚ ਬਹੁਤ ਹੈ। 36 ਘੰਟੇ ਹੋ ਗਏ ਨੇ ਜਿਹੜੇ ਬੰਨ ਲਾ ਰਹੇ ਨੇ। ਬੰਨ ਤੋਂ ਆਪਣੇ ਵੱਲੋਂ ਉਹਨਾਂ ਨੇ ਪੂਰਾ ਵੱਸ ਲਾ ਛੱਡਿਆ ਕਿ ਬੰਨ ਨਾ ਟੁੱਟੇ, ਨਾ ਟੁੱਟੇ, ਲੇਕਿਨ ਪਾਣੀ ਦਾ ਬਹਾਵ ਹੈ ਹੀ ਇੰਨਾ ਤੇਜ਼ ਹੈ ਕਿ
ਉਹ ਵੀ ਕਹਿੰਦੇ 36 ਘੰਟੇ ਸਾਨੂੰ ਹੋ ਗਿਆ, ਅਸੀਂ ਨਾ ਰੋਟੀ ਖਾਧੀ ਏ ਤੇ ਇੱਥੇ ਹੀ ਆ ਬੰਨ ਦੇ ਉੱਤੇ ਹੀ।
ਬੰਨ ਦੇ ਉੱਤੇ ਹੀ। ਤੇ ਹੁਣ ਅਸੀਂ ਹਿੰਮਤ ਬਾਹਰ ਹੈ, ਤੇ ਹੁਣ ਅਸੀਂ ਆਪਣੀ ਹਿੰਮਤ ਛੱਡ ਦਿੱਤੀ ਹੈ ਤੇ ਹੁਣ ਜਿਹੜਾ ਕਿ ਉਹ ਘਰਾਂ ਘਰਾਂ ਜਾ ਰਹੇ ਨੇ, ਕਿਉਂਕਿ ਤੁਹਾਡੇ ਸਾਹਮਣੇ ਔਰ ਰਿਪੋਰਟਰ ਵੀ ਵਾਰ-ਵਾਰ ਇਹੀ ਕਹਿ ਰਿਹਾ ਕਿ ਪ੍ਰਸ਼ਾਸਨ ਮਨਾ ਕਰ ਰਿਹਾ ਕਿ ਇੱਥੇ ਨਾ ਖਲੋਵੋ।
ਠੀਕ ਹੈ, ਤੇ ਫਿਰ ਵੀ ਕੰਟਰੋਲ ਚੋਂ ਬਾਹਰ ਹੋ ਗਿਆ।
ਕਿਸੇ ਵੀ ਟਾਈਮ ਪਾਣੀ ਹੈ ਨਾ, ਕਿਸੇ ਵੀ ਟਾਈਮ ਇੱਕ ਛੱਲ ਆਵੇ, ਸਾਰਾ ਉਹ ਜਿੰਨਾ ਵੀ ਬੰਨ ਟੁੱਟ ਕੇ ਸਾਰਾ
ਅੱਛਾ, ਇਹ ਸਤਲੁਜ ਉੱਥੋਂ ਫਿਰ ਨਿਕਲਦਾ ਹੈ, ਅੱਗੇ ਕਿਹੜੇ ਪਾਸੇ ਨਿਕਲਦਾ ਹੈ?
ਸਭ ਕੁਝ ਅੱਗੇ ਪੰਜਾਬ 'ਚ ਹੀ ਨਿਕਲਦਾ ਜਾ ਕੇ।
ਲਹਿੰਦੇ ਪੰਜਾਬ?
ਹਾਂ,
ਦਰਿਆ ਸਤਲੁਜ ਪਾਕਿਸਤਾਨ 'ਚ ਹੁੰਦਾ।
ਸਿੱਧਾ ਸਤਲੁਜ ਪਾਕਿਸਤਾਨ ਹੀ ਆਉਂਦਾ, ਤਾਂ ਹੀ ਤੇ ਤਬਾਹੀ ਦੋਵਾਂ ਪਾਸੇ ਹੋ ਰਹੀ ਆ, ਲਹਿੰਦੇ 'ਚ ਵੀ ਤੇ ਚੜ੍ਹਦੇ ਦੇ ਵਿੱਚ। ਇਹ ਜਿੱਦਾਂ ਕਿ ਦੱਸ ਰਿਹਾ ਕਿ ਉਹ ਬਹੁਤ ਜ਼ਿਆਦਾ ਤੇਜ਼
ਬਾਰਿਸ਼ਾਂ ਫਿਰ ਮੈਂ ਪਿੱਛੇ ਬਾਰਿਸ਼ਾਂ ਆ ਤੋਂ ਜ਼ਿਆਦਾ
ਬਾਰਿਸ਼,
ਬਾਰਿਸ਼ਾਂ ਤੋਂ ਬਹੁਤ ਤੇਜ਼ ਹੋਣੀ।
ਹੈ।
ਬਹੁਤ ਜ਼ਿਆਦਾ ਤੇਜ਼ ਹੈ। ਉੱਤੋਂ ਵੀ ਗਹਿਰ ਵਸ ਰਿਹਾ, ਥੱਲੋਂ ਤੇ ਵੈਸੇ ਹੀ ਵਸਦਾ ਪਿਆ ਸੀ, ਉੱਤੋਂ ਵੀ ਅੱਲਾ ਜਿਹੜਾ ਹੈ ਨਾ ਬਾਰਿਸ਼ ਬਰਸਾਈ ਜਾ ਰਿਹਾ, ਬਰਸਾਈ ਜਾ ਰਿਹਾ। ਤੇ ਜੇ ਉੱਤੋਂ ਸੰਭਾਲਦੇ ਨੇ ਤੇ ਥੱਲੋਂ ਜਾਂਦਾ ਰਹਿੰਦਾ, ਥੱਲੋਂ ਸੰਭਾਲਦੇ ਤੇ ਉੱਤਲਾ ਤੇ ਵੈਸੇ ਹੀ ਹੈ ਹੀ ਹੈ।
ਹਾਂਜੀ, ਵੇਖੋ ਜੀ, ਪੋਜੀਸ਼ਨ ਤੇ ਬਹੁਤ ਖਰਾਬ ਬਣੀ ਪਈ।
1300-1400 ਪਿੰਡ ਪਹਿਲੇ ਜਿਹੜੇ ਨੇ ਉਹ ਪਾਣੀ ਦਾ ਸ਼ਿਕਾਰ ਹੋ ਚੁੱਕੇ ਨੇ। ਹਲੇ ਉਹਨਾਂ ਦਾ ਕੋਈ ਅਤਾ ਪਤਾ ਨਹੀਂ, ਉਹ ਸਿੱਧਾ ਪਤਾ ਹੋਣਗੇ ਕਿ ਨਹੀਂ। ਉਹਨਾਂ ਦਾ ਰਾਹ ਸਤਲੁਜ ਦੇ ਨਾਲ ਤੁਸੀਂ ਦੇਖ ਰਹੇ ਹੋ ਕਿ ਇਹ 25 ਪਿੰਡ ਨੇ। ਜੇ ਬੰਨ੍ਹ ਮਾੜਾ ਜਿਹਾ ਵੀ ਟੁੱਟਦਾ ਤੇ ਜਿੰਨਾ ਕੁ ਪ੍ਰੈਸ਼ਰ ਦੱਸ ਰਿਹਾ ਸੀ, ਇਹ 25 ਦੇ 25 ਪਿੰਡ ਜਿਹੜੇ ਨੇ ਇਹਨਾਂ ਦਾ ਤੇ ਸਫਾਇਆ ਹੋ ਹੀ ਜਾਣਾ। ਮੈਕਸੀਮਮ ਹੀ ਇੱਥੇ ਅਗਰ ਪਾਣੀ ਗਿਆ ਵੀ ਨਾ ਤੇ 8-9 ਫੁੱਟ ਤੱਕ ਪਾਣੀ ਜਾਣਾ ਹੈ 25 ਪਿੰਡਾਂ ਦੇ ਵਿੱਚ।
8-9 ਫੁੱਟ?
ਹਾਂਜੀ, ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ 8-9 ਫੁੱਟ ਜਿੱਥੇ ਪਾਣੀ ਜਾਏਗਾ, ਨਾ ਉੱਥੇ ਨੀਹਾਂ ਬਚਣੀਆਂ, ਨਾ ਉੱਥੇ ਸਮਾਨ ਬਚਣਾ ਤੇ ਨਾ ਹੀ ਉੱਥੇ ਘਰ ਤੇ ਬਚਣੇ ਕੋਈ ਨਹੀਂ ਤੇ ਫਸਲਾਂ ਤੇ ਹੋਣੀਆਂ ਹੀ ਕੋਈ ਨਹੀਂ ਹੈ।
ਉਹ ਰੇਤ ਪੈ ਜਾਂਦੀ ਨਾ ਜ਼ਮੀਨਾਂ ਦੇ ਵਿੱਚ, ਜਦੋਂ 2.5-2.5, 3-3 ਫੁੱਟ ਦੀ ਰੇਤ ਚੜ੍ਹ ਗਈ ਤੇ ਫਸਲਾਂ ਕਿੱਥੋਂ ਹੋਣਗੀਆਂ?
ਹੋਣੀ ਕੋਈ ਨਹੀਂ ਆ। ਪਾਣੀ ਦੇ ਦਰਿਆ ਦੇ ਵਿੱਚ ਤੁਸੀਂ ਦੇਖਣ ਡਏ ਹੋ ਕਿ ਕਦੀ ਇੰਨਾ ਪਾਣੀ ਨਹੀਂ ਆ। ਕਹਿ ਰਿਹਾ ਕਿ ਹਲੇ ਵੀ ਇਸ ਦਰਿਆ ਦੇ ਅੰਦਰ 100 ਤੋਂ 150 ਕਿੱਲਾ ਜਿਹੜਾ ਆ ਚੁੱਕਿਆ ਜ਼ਬਤ 'ਚ ਬੰਨ੍ਹ ਲਾਹਣ ਦੇ ਨਾਲ ਨਾਲ। ਤੇ ਜਿਹੜਾ ਹੁਣ ਪਾਣੀ ਬੰਨ੍ਹ ਟੁੱਟਣ ਤੋਂ ਬਾਅਦ ਜਿਹੜੇ ਆਉਣੇ ਨੇ ਉਹ ਵੱਖਰੇ ਨੇ। ਰੱਬ ਮਿਹਰ ਕਰੇ ਜੀ, ਰੱਬ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਮਿਲਦੇ ਆਂ ਆਪਣੀ ਅਗਲੀ ਵੀਡੀਓ 'ਚ, ਉਨੀ ਦੇਰ ਰੱਖਿਓ ਆਪਣਾ ਖਿਆਲ। ਅੱਲਾ ਹਾਫਿਜ਼।